ਇਸ ਟਾਈਮ ਘੱਗਰੋਂ ਪਾਰ ਦੀ ਸੰਗਤ ਹੈ ਜਿਹੜੀ, ਕਿਸਾਨ ਆਗੂ, ਕਿਸਾਨ ਵੀਰ ਖੜੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਗਮੀਤ ਸਿੰਘ ਨਾਮ ਹੈ ਜੀ, ਪਿੰਡ ਮਤੌਲੀ ਹੈ ਜੀ। ਅਸੀਂ ਇਸ ਟਾਈਮ ਘੱਗਰ ਤੇ ਖੜੇ ਹੋਏ ਆ, ਬੰਨ ਤੇ ਲਾ ਲਓ ਤਈਪੁਰ ਵਾਲੀ ਸਾਈਡ।
ਹਾਂਜੀ।
ਤੇ ਅਸੀਂ ਆਪਦਾ ਘੱਗਰ ਇਸ ਟਾਈਮ ਖਤਰੇ ਤੇ ਚੱਲ ਰਿਹਾ, ਪਰ ਸਾਰੀ ਸੰਗਤ ਰਲ ਕੇ ਅਸੀਂ ਬੰਨ ਦੀ ਤਕੜਾਈ ਲਈ ਪੂਰਾ ਜ਼ੋਰ ਲਾ ਰਹੇ ਹਾਂ, ਅਸੀਂ ਇਹਨੂੰ ਕੰਟਰੋਲ 'ਚ ਰੱਖਾਂਗੇ ਕੰਮ।
ਹਾਂਜੀ। ਹਾਂਜੀ, ਤੇ ਖਤਰੇ ਦੇ ਨਿਸ਼ਾਨ ਤੋਂ ਤੇ ਤਾਂ ਘੱਗਰ ਹੈਗਾ ਹੀ ਹੈ, ਜੇਕਰ ਹੋਰ ਪਾਣੀ ਚੜਦਾ ਹੈ ਤਾਂ ਤੁਸੀਂ?
ਕੋਈ ਨਹੀਂ ਜੀ, ਜੇ ਚੜਦਾ ਹੈ ਉਹ ਚਲੋ ਕੁਦਰਤ ਦਾ ਪਾਣੀ, ਜੋ ਬਾਰਿਸ਼ ਹੋ ਰਹੀ ਹੈ ਜਾਂ ਪਿੱਛੋਂ ਆ ਰਿਹਾ ਕਿਸੇ ਤਰੀਕੇ ਵੀ ਚੜ ਰਿਹਾ, ਪਰ ਅਸੀਂ ਆਪਦੇ ਤੌਰ ਤੇ ਜਿੰਨਾ ਵੀ ਸੰਗਤ ਰਲ ਕੇ ਡਟੇ ਖੜੇ ਹਾਂ।
ਹਾਂਜੀ।
ਤੇ ਡਟੇ ਹੀ ਰਹਾਂਗੇ।
ਮਤਲਬ ਨਹੀਂ ਟੁੱਟਣ ਦਿੰਦੇ ਤੁਸੀਂ?
ਨਾ ਜੀ, ਅਸੀਂ ਆਪਦਾ ਆਖਰੀ ਸਾਹ ਤੱਕ ਡਟੇ ਹੋਏ ਹਾਂ।
ਪੂਰਾ ਮਜ਼ਬੂਤ ਹੈ ਹੁਣ ਬੰਨ, ਮਜ਼ਬੂਤ ਨੇ ਜੀ?
ਮਜ਼ਬੂਤ ਵੀ ਹੈ, ਪਰ ਮਜ਼ਬੂਤੀ ਦੇ ਵੀ ਰਹੇ ਹਾਂ, ਅਸੀਂ ਲੱਗੇ ਹੋਏ ਹਾਂ ਲਗਾਤਾਰ, ਕਿਤੇ ਗੱਟੇ ਲਾ ਰਹੇ ਹਾਂ, ਕਿਤੇ ਕਿਸੇ ਟਰੈਕਟਰ ਨਾਲ ਕਿਰਾਏ ਨਾਲ ਕਰ ਰਹੇ ਹਾਂ, ਸੈਟਿੰਗ ਆਪਦੀ ਕਰ ਰਹੇ ਹਾਂ।
ਠੀਕ ਹੈ ਜੀ। ਤੇ ਕਾਰਸੇਵਾ ਵਾਲੇ ਬਾਬੇ ਵੀ ਲੱਗੇ ਨੇ ਨਾਲ ਜੀ?
ਸਭ ਸੰਗਤਾਂ ਪਿੰਡਾਂ ਦੇ ਸਾਰਿਆਂ ਦਾ ਸਹਿਯੋਗ ਹੈ ਜੀ, ਬਾਬਿਆਂ ਦਾ ਵੀ ਸਹਿਯੋਗ ਹੈ।
ਹਾਂਜੀ।
ਕਿਸਾਨ ਯੂਨੀਅਨ ਦਾ ਵੀ ਸਹਿਯੋਗ ਹੈ।
ਹਾਂਜੀ।
ਸਭ ਦਾ ਸਹਿਯੋਗ ਹੈ ਸਾਡੇ ਨਾਲ।
ਠੀਕ ਹੈ ਜੀ। ਸਾਡੇ ਕਿਸਾਨ ਯੂਨੀਅਨ ਦੇ ਆਗੂ ਸਿੱਧੂਪੁਰ ਦੇ ਹਰਜੀਤ ਸਿੰਘ ਜੀ ਤੇਈਪੁਰ ਖੜੇ ਨੇ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਕਈ ਦਿਨਾਂ ਤੋਂ, ਤਕਰੀਬਨ ਇੱਕ ਹਫ਼ਤੇ ਤੋਂ ਤੁਸੀਂ ਇੱਥੇ ਜਿਹੜਾ ਘੱਗਰਾ ਜਿਹੜਾ ਚੜਿਆ ਹੋਇਆ ਹੈ ਪਾਣੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਾਣੀ ਇਸ ਟਾਈਮ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਉੱਪਰ ਚੱਲ ਰਿਹਾ ਜੀ। 748 ਦਾ ਵਾ ਖਤਰਾ।
ਹਾਂਜੀ।
49, 49.25 ਤੇ ਇਸ ਟਾਈਮ ਚੱਲ ਰਿਹਾ ਵਾ।
ਹਾਂਜੀ।
ਔਰ ਅਸੀਂ ਆਪਣੀ ਮਜ਼ਬੂਤੀ ਕਰ ਰਹੇ ਆ, ਕਿਸਾਨ ਆਪਣੇ ਟਰੈਕਟਰ ਲਾਏ ਹੋਏ ਨੇ।
ਹਾਂਜੀ।
ਮੋਰੇ ਲਾ ਕੇ ਜਿੱਥੇ ਵੀ ਬੰਨ ਮਾੜਾ ਵਾ, ਪੂਰਾ ਉਹਨੂੰ ਮੁਕੰਮਲ ਕਰ ਰਹੇ ਆ ਵੀ ਕਿਸੇ ਤਰ੍ਹਾਂ ਕੋਈ ਹਾਦਸਾ ਨਾ ਹੋ ਜੇ।
ਹਾਂਜੀ। ਹਾਂਜੀ।
ਤੇ ਸਾਡੀਆਂ ਫਸਲਾਂ ਹੁਣ ਤਿਆਰ ਨੇ ਬਿਲਕੁਲ ਵੀ। ਤੇ ਪ੍ਰਮਾਤਮਾ ਅੱਗੇ ਵੀ ਅਸੀਂ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਦੇ ਹਾਂ, ਪ੍ਰਮਾਤਮਾ ਇਹਨੂੰ ਥੱਲੇ ਲੈ ਜਾਣ ਘੱਗਰ ਨੂੰ।
ਹਾਂਜੀ। ਹਾਂਜੀ।
ਫਸਲਾਂ ਬਿਲਕੁਲ ਦਾਣੇ ਸਾਡੇ ਮੂੰਹ ਦੇ ਲਾਗੇ ਪਹੁੰਚੇ ਹੋਏ ਨੇ। ਜੇ ਅੱਜ ਪਾਣੀ ਟੁੱਟਦਾ ਕਿਸੇ ਬੰਨੇ ਵੀ, ਤੇ ਬਹੁਤ ਵੱਡਾ ਨੁਕਸਾਨ ਹੋਊਗਾ ਸ਼ੁਤਰਾਣੇ ਹਲਕੇ ਦਾ।
ਹਾਂਜੀ। ਸਰਕਾਰ ਵੱਲੋਂ ਕੀ ਉਪਰਾਲੇ ਨੇ ਜੀ?
ਸਰਕਾਰ ਵੱਲੋਂ ਬਸ ਕਰੀ ਜਾਂਦੇ ਉਪਰਾਲੇ, ਜਿੰਨੇ ਕੁ ਬੇੜੀਆਂ ਦੇ ਦੇਣਗੇ ਜਾਂ ਹੋਰ ਕੁਝ ਕਰ ਲੈਣਗੇ।
ਹਾਂਜੀ।
ਬੰਨਾਂ ਦੀਆਂ ਮਜ਼ਬੂਤੀਆਂ ਆਪ ਹੀ ਕਿਸਾਨ ਕਰ ਰਹੇ ਨੇ।
ਅੱਛਾ ਜੀ, ਜਿਵੇਂ ਭਗਵੰਤ ਮਾਨ ਦੀ ਕੱਲ ਇੱਕ ਵੀਡੀਓ ਵਾਇਰਲ ਆਈ ਹੈ, ਇੱਕ ਬੀਬੀ ਨੂੰ ਮਿਲੇ ਨੇ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਚੰਗੀ ਤਰ੍ਹਾਂ ਦੇਖੀ ਨਹੀਂ ਜੀ ਅਸੀਂ ਉਹ ਵੀਡੀਓ, ਪਰ ਉਹ ਚਲੋ ਜੋ ਕੁਝ ਹੈਗਾ ਸੋਸ਼ਲ ਮੀਡੀਆ ਤੇ ਚੱਲ ਹੀ ਰਿਹਾ ਜੀ।
ਹਾਂਜੀ।
ਇਧਰ ਬਾਬਾ ਜੀ।
ਠੀਕ ਹੈ ਜੀ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ, ਜਿਹੜਾ ਇਹ ਦੈਂਤ ਰੂਪੀ ਦਰਿਆ ਹੈ ਜਿਹੜਾ ਥੋੜੇ ਚਿਰਾਂ ਬਾਅਦ ਹੀ ਤੁਹਾਡੇ ਏਰੀਏ ਦੇ ਵਿੱਚ ਆਉਂਦਾ ਹੈ, ਆਪਣੇ ਮੂੰਹ ਦੇ ਵਿੱਚ ਫਸਲਾਂ ਨੂੰ ਲੈ ਲੈਂਦਾ ਕਿ ਬਹੁਤ ਪਿੰਡਾਂ ਨੂੰ ਵੀ ਆਪਣੇ ਮੂੰਹ ਵਿੱਚ ਨਿਗਲ ਲੈਂਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਵੈਸੇ ਤਾਂ ਜੀ ਗੁਰਬਾਣੀ ਵਿੱਚ ਪਾਣੀ ਨੂੰ ਪਿਤਾ ਕਿਹਾ ਗਿਆ ਹੈ, ਪਰ ਇਹ ਪਾਣੀ ਪਿਤਾ ਉਦੋਂ ਹੀ ਹੈ ਜਦੋਂ ਇਹ ਬੰਨਾਂ ਦੇ ਅੰਦਰ ਚੱਲਦਾ ਹੈ।
ਹਾਂਜੀ।
ਜਦੋਂ ਬੰਨਾਂ ਤੋਂ ਬਾਹਰ ਹੋ ਜਾਂਦਾ ਹੈ, 23 ਵਿੱਚ ਹੋ ਗਿਆ ਸੀ ਬੰਨਾਂ ਤੋਂ ਪਾਰ।
ਹਾਂਜੀ।
ਤੇ ਬਹੁਤ ਵੱਡਾ ਨੁਕਸਾਨ ਜਾਨੀ ਮਾਲੀ ਹੋਇਆ ਸੀ।
ਹਾਂਜੀ।
ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਤੇ ਬੋਰ ਖਰਾਬ ਹੋ ਗਏ।
ਹਾਂਜੀ।
ਤੇ ਪਸ਼ੂਆਂ ਦਾ ਵੀ ਕਾਫੀ ਨੁਕਸਾਨ ਹੋਇਆ, ਫਸਲਾਂ ਸਾਰੀਆਂ ਬਰਬਾਦ ਹੋ ਗਈਆਂ ਸੀ।
ਹਾਂਜੀ।
ਤੇ ਹੁਣ ਵੀ ਖਤਰੇ ਤੇ ਚੱਲ ਰਿਹਾ ਘੱਗਰ ਬਹੁਤ ਜ਼ਿਆਦਾ।
ਹਾਂਜੀ।
ਕਿਸਾਨ ਲੱਗੇ ਨੇ ਆਪਦਾ ਹਿੱਲਾ ਕਰਨ।
ਹਾਂਜੀ।
ਤੇ ਮਿੱਟੀ ਪਾ ਰਹੇ ਨੇ ਟਰਾਲੀਆਂ ਨਾਲ, ਕਿਰਾਇਆਂ ਨਾਲ।
ਹਾਂਜੀ।
ਅਸੀਂ ਆਪਦਾ ਪੂਰਾ ਜ਼ੋਰ ਲਾ ਰਹੇ ਹਾਂ, ਬਾਕੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਏ, ਹੋਣਾ ਤਾਂ ਉਹੀ ਏ।
ਹਾਂਜੀ, ਠੀਕ ਹੈ ਜੀ।
ਤੇ ਵਾਹਿਗੁਰੂ ਭਲੀ ਕਰੇ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਤੁਸੀਂ ਦੇਖ ਰਹੇ ਹੋ ਘੱਗਰ ਦਰਿਆ ਦੀਆਂ ਲਾਈਵ ਤਸਵੀਰਾਂ, ਗਰਾਊਂਡ ਜ਼ੀਰੋ ਰਿਪੋਰਟ। ਜੇਕਰ ਕਿਸਾਨ ਜਿਹੜੇ ਹੁਣ ਬੰਨ ਤੇ ਮਿੱਟੀ ਪਾ ਰਹੇ ਨੇ, ਜੇ ਨਾ ਪਾਉਂਦੇ ਤਾਂ ਇੱਥੋਂ ਇਹ ਬੰਨ ਟੁੱਟ ਸਕਦਾ ਸੀ, ਪਰ ਕਿਸਾਨਾਂ ਨੇ ਜਿਹੜਾ ਮੋਰਚਾ ਆਪਣੇ ਆਪ ਸੰਭਾਲ ਲਿਆ ਹੈ ਤਾਂ ਇਸੇ ਬੰਨ ਨੂੰ ਮਜ਼ਬੂਤ ਕਰ ਦਿੱਤਾ ਹੈ ਤੇ ਹਲਕੇ ਸ਼ੁਤਰਾਣੇ ਦੇ ਵਿੱਚੋਂ ਕਿਸੇ ਵੀ ਜਗ੍ਹਾ ਤੋਂ ਬੰਨ ਹੁਣ ਕਮਜ਼ੋਰ ਨਹੀਂ ਹੈ ਤੇ ਪਾਣੀ ਜਿੰਨਾ ਵੀ ਆਂਦਾ ਹੈ ਉਹਨੂੰ ਕੰਟਰੋਲ ਕਰਨ ਦੇ ਸਮਰੱਥ ਨੇ ਕਿਸਾਨ। ਤੇ ਤੁਹਾਨੂੰ ਪਲ ਪਲ ਦੀ ਰਿਪੋਰਟ ਦੇਵਾਂਗੇ D11 news Punjab ਦੇ ਉੱਤੇ। ਤੁਸੀਂ ਇਸ ਟਾਈਮ ਸਾਡੇ ਨਾਲ ਖੜੇ ਨੇ ਜੀ ਸ਼ਤਰਾਣਾ ਪਿੰਡ ਦੇ ਸਰਪੰਚ ਸੁਰੇਸ਼ ਸ਼ਰਮਾ ਜੀ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ ਸਰਪੰਚ ਸਾਹਿਬ, ਤੁਸੀਂ ਇਸ ਟਾਈਮ ਘੱਗਰ ਦੇ ਉੱਤੇ ਪੂਰੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਹੋ ਤੇ ਪੂਰੀ ਗੌਰ ਰੱਖ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਘੱਗਰ ਬਾਰੇ, ਜਿਹੜਾ ਕਿ ਇਹ ਘੱਗਰ ਹੈ ਪੂਰੇ ਇਲਾਕੇ ਨੂੰ ਬਰਬਾਦ ਕਰ ਦਿੰਦਾ ਹੈ?
ਮੈਂ ਸਰਪੰਚ ਸੁਰੇਸ਼ ਕੁਮਾਰ ਸ਼ਰਮਾ, ਗ੍ਰਾਮ ਪੰਚਾਇਤ ਸ਼ਤਰਾਣਾ ਤੋਂ।
ਹਾਂਜੀ।
ਕਿਉਂਕਿ ਇੱਥੇ ਨਾ ਲੰਮੇ ਸਮੇਂ ਤੋਂ ਘੱਗਰ ਦੀ ਮਾਰ ਇਸ ਏਰੀਏ ਨੂੰ ਬਹੁਤ ਜ਼ਿਆਦਾ ਪੈ ਰਹੀ ਹੈ।
ਹਾਂਜੀ।
ਤੇ ਅਸੀਂ ਕੇਂਦਰ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ ਕਿ ਜਿਵੇਂ ਇੱਕ ਸੰਗਰੂਰ ਦੇ ਵਿੱਚ ਉਹਨਾਂ ਨੇ ਡੂੰਘਾ ਕਰਕੇ, ਪਟਾਈ ਕਰਕੇ ਤੇ ਉਹਨਾਂ ਦਾ ਜੋ ਪ੍ਰਬੰਧ ਕੀਤਾ ਹੈ, ਉਸੇ ਤਰ੍ਹਾਂ ਹੀ ਇਸ ਹਲਕਾ ਸ਼ੁਤਰਾਣਾ ਦੇ ਵਿੱਚ ਵੀ ਇਸ ਦਾ ਪ੍ਰਬੰਧ ਕੀਤਾ ਜਾਵੇ। ਇਸ ਤੋਂ ਵੱਧ ਦੇ ਕਈ ਗੁਣਾ ਲੋਕਾਂ ਨੂੰ ਮੁਆਵਜ਼ੇ ਵੀ ਦਿੱਤੇ ਜਾਂਦੇ ਹਨ ਤੇ ਪਰ ਉਹਨਾਂ ਦੇ ਜਿਹੜੀ ਦਿਲ ਦੀ ਧੜਕਣ ਹੈ, ਇੱਕ ਬੱਚਿਆਂ ਦੀ ਤਰ੍ਹਾਂ ਪਾਲੀ ਹੋਈ ਫਸਲ ਜਦੋਂ ਤਬਾਹ ਹੁੰਦੀ ਹੈ, ਇੱਕ ਅੱਖਾਂ 'ਚੋਂ ਹੰਝੂ ਆਉਂਦੇ ਨੇ ਕਿਉਂਕਿ ਦੇਖ ਨਹੀਂ ਸਕਦੇ ਹੈਗੇ। ਸੋ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਬਾਰ-ਬਾਰ ਮੁਆਵਜ਼ੇ ਦੇਣ ਦੀ ਬਜਾਏ ਜੇ ਇੱਕੋ ਵਾਰੀ ਇਹਦਾ ਪ੍ਰਬੰਧ ਚੰਗੀ ਤਰ੍ਹਾਂ ਸਹੀ ਢੰਗ ਨਾਲ ਕਰ ਦਿੱਤਾ ਜਾਵੇ।
ਇਹ ਘੱਗਰ ਲਈ ਵਿਸ਼ੇਸ਼ ਗ੍ਰਾਂਟ ਦੀ ਮੰਗ ਕਰਦੇ ਹੋ ਤੁਸੀਂ?
ਵਿਸ਼ੇਸ਼ ਘੱਗਰ ਦੇ ਲਈ ਵਿਸ਼ੇਸ਼ ਗ੍ਰਾਂਟ ਦੀ ਮੰਗ ਕਰਦੇ ਹਾਂ, ਕਿਉਂਕਿ ਇਹ ਮਤਲਬ ਪੰਜਾਬ ਸਰਕਾਰ ਦਾ ਜਾਂ ਹੋਰ ਕਿਸੇ ਦਾ ਨਹੀਂ, ਵੱਡੇ ਲੈਵਲ ਦਾ ਕੰਮ ਹੈ।
ਹਾਂਜੀ।
ਕਿਉਂਕਿ ਇਹ ਕੇਂਦਰ ਦਾ ਕੰਮ ਹੈ। ਅਸੀਂ ਕੇਂਦਰ ਤੋਂ ਹੀ ਇੱਕ ਮੰਗ ਕਰਦੇ ਹਾਂ ਕਿ ਹਲਕਾ ਸ਼ੁਤਰਾਣਾ ਦੇ ਵਿੱਚ ਇੱਥੋਂ ਦੀ ਮਾਰ ਪਈ ਹੋਈ ਬਹੁਤ ਦੂਰ ਤੱਕ ਮਾਰ ਪੈਂਦੀ ਹੈ, ਜਿਵੇਂ ਮੂਣਕ ਹੋ ਗਿਆ, ਲਹਿਰਾ ਹੋ ਗਿਆ, ਇਹ ਸਾਰੀ ਪਾਣੀ ਉੱਧਰ ਚਲਾ ਜਾਂਦਾ।
ਹਾਂਜੀ।
ਸੋ ਬੇਨਤੀ ਕਰਦੇ ਹਾਂ ਕਿ ਅਸੀਂ ਕੇਂਦਰ ਸਰਕਾਰ ਨੂੰ ਕਿ ਬਾਰ-ਬਾਰ ਮੁਆਵਜ਼ਾ ਦੇਣ ਦੀ ਬਜਾਏ, ਬਾਰ-ਬਾਰ ਲੋਕਾਂ ਦੇ ਦਿਲਾਂ ਨੂੰ ਦੁਖੀ ਹੋਣ ਦੀ ਬਜਾਏ ਉਹਨਾਂ ਨੂੰ ਸਹੀ ਢੰਗ ਨਾਲ ਇਹਦੀ ਘੱਗਰ ਦੀ ਜੋ ਵੀ ਹੱਲ ਨਿਕਲਦਾ ਹੈ, ਸੁਚੱਜੇ ਢੰਗ ਨਾਲ ਕੱਢਿਆ ਜਾਵੇ।
ਹਾਂਜੀ, ਠੀਕ ਹੈ ਜੀ, ਧੰਨਵਾਦ। ਇਸ ਟਾਈਮ ਅਸੀਂ ਪਹੁੰਚਿਆ ਰਸੌਲੀ ਪੁਲ ਦੇ ਉੱਤੇ। ਘੱਗਰ ਦਰਿਆ ਹੈ ਜਿਹੜਾ ਇਸ ਟਾਈਮ ਫੁੱਲ ਚੱਲ ਰਿਹਾ ਹੈ। ਪਾਣੀ ਦਾ ਵਹਾਅ ਹੈ ਜਿਹੜਾ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਹੈ। ਇਸ ਟਾਈਮ 748 ਜਿੱਥੇ ਖਤਰੇ ਦਾ ਨਿਸ਼ਾਨ ਹੈ, ਉਸ ਨੂੰ ਘੱਗਰ ਦਾ ਜਿਹੜਾ ਹਾਈਟ ਹੈ ਉਹਨੂੰ ਕ੍ਰਾਸ ਕਰ ਚੁੱਕੀ ਹੈ। 748 ਤੋਂ ਖਤਰੇ ਦੇ ਨਿਸ਼ਾਨ ਤੋਂ ਘੱਗਰ ਦਾ ਪੱਧਰ ਹੈ ਜਿਹੜਾ ਉੱਚਾ ਹੋ ਚੁੱਕਿਆ ਹੈ।